ਕਿਨੇ ਸਾਡੇ ਸਦਰ ਥਾਣੇ ਦੇ 144 ਨੰਬਰ ਐਫ ਆਈ ਆਰ ਹੈਗੇ 336427 ਦੀ ਤੇ ਆਮ ਜਨਤੀ ਤੇ ਇਹਦੇ ਵਿੱਚ ਬਾਅਦ ਚ ਜਿਹੜਾ ਸੀਗਾ ਵੱਦਾ ਜੁਰਮ ਜਿਹੜਾ 13 ਤਰੀਕ ਨੂੰ ਕੀਤਾ ਗਿਆ ਸੀ 307 ਆ ਇਹਦੇ ਵਿੱਚ ਗੁਰਨਾਮ ਸਿੰਘ ਦੇ ਬੇਟੇ ਸੀਗੇ ਜਿਹਨਾਂ ਨੂੰ ਇੰਜਰਡ ਹੋਏ ਸੀਗੇ ਔਰ ਇਹਦੇ ਵਿੱਚ ਦੋਸ਼ੀ ਅਜੇ ਕੁਮਾਰ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਇੱਕ ਮੋਟਰਸਾਈਕਲ ਰੰਗ ਕਾਲਾ ਤੇ ਇੱਕ ਪਿਸਤਲ ਤੇ ਨਾਲ ਜਿਹੜੇ ਹੈਗੇ ਆ 30 ਰਾਉਂਡ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਗਏ ਹੈ। ਇਹ ਪੰਜ ਬਰਾਉਂਦੇ ਇਹਨਾਂ ਜਿਹੜੇ ਗ੍ਰਿਫਤਾਰ ਕੀਤੇ ਗਿਆ ਸੈਕੰਡ ਜਿਹੜੀ ਹੈਗੀ ਆ ਜਿਹੜਾ ਐਫ ਆਈ ਆਰ ਨੰਬਰ 50 ਦਾ ਹੈਗਾ ਇਹਦੇ ਵਿੱਚ ਆਰਮਜ਼ ਐਕਟ ਦੇ ਥੱਲੇ ਪਰਚਾ ਦਰਜ ਕੀਤਾ ਗਿਆ ਆ ਇਹਦੇ ਵਿੱਚ ਰਾਜਵੀਰ ਸਿੰਘ ਜਿਹ ਇੱਕ ਛੋਟਾ ਆ ਰਾਜਵੀਰ ਸਿੰਘ ਔਰ ਫਕਾਲਾ ਨਿੱਕੂ ਬਈਆ ਜਿਹੜਾ ਹੈਗਾ ਆਪਣਾ ਪ੍ਰਕਾਸ਼ ਐਵੇਨਿਊ ਬਟਾਲਾ ਰੋਡ ਦਾ ਹੈਗਾ ਇਹਦੇ ਕੋਲੋਂ ਦੋ ਜਿਹੜੇ ਹੈਗੇ ਨੇ ਪਿਸਟ ਜਿਹੜੇ ਵੈਪਨ ਰਿਕਵਰ ਕੀਤੇ ਗਏ ਨੇ ਇੱਕ ਦੇਸੀ ਕਟਾ ਹੈਗਾ ਤੇ ਇੱਕ ਜਿਹੜਾ ਹੈਗਾ ਆਪਣਾ 9 ਐਮ ਐਮ ਜਿਹੜਾ ਹੈਗਾ 9 ਐਮ ਐਮ ਦਾ ਜਿਹੜਾ ਹੈਗਾ ਕਿਸਟਲ ਜਿਹੜਾ ਰਿਕਵਰ ਕੀਤਾ ਗਿਆ ਔਰ ਇਹਦੇ ਨਾਲ ਇਹਦੇ ਕੋਲ ਰੋਂਦ ਜਿਹੜੇ ਹੈਗੇ ਆ ਬਰਾਮਦ ਕੀਤੇ ਗਏ ਨੇ ਇਹਦੇ ਨਾਲ ਇ ਤੋਂ ਇਲਾਵਾ ਇਹਦੇ ਕੋਲ ਇੱਕ ਮੋਟਰਸਾਈਕਲ ਵੀ ਜਿਹੜਾ ਹੈਗਾ ਉਹ ਬਰਾਮਦ ਕੀਤਾ ਗਿਆ ਹੈ ਸੋ ਇਸ ਤਰੀਕੇ ਦੇ ਨਾਲ ਟੋਟਲ ਅਸੀਂ ਤਿੰਨ ਵੈਪਨ ਜਿਹੜੇ ਟ੍ਰੇਸ ਕੀਤੇ ਨੇ ਔਰ ਇਹਦੇ ਨਾਲ ਜਿਹੜਾ 10307 ਦੇ ਵਿੱਚ ਜਿਹੜਾ ਚੱਲਿਆ ਸੀਗਾ ਨਾਮਜਾਦ ਦੋਸ਼ੀ ਸੀਗਾ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਵਿੱਚ ਜਿਹੜਾ ਚੱਲਿਆ ਵੈਪਨ ਉਹ ਵੀ ਰਿਕਵਰ ਕੀਤਾ ਜੀ ਸਰੀਕੇ ਤੇ ਕਿਤੇ ਵਾਰਦਾਤਾ ਕਰਦੇ ਰਹੇ ਸੀ ਨਾ ਦੇਖੋ ਇਹਦੇ ਵਿੱਚ ਜਿਹੜਾ ਹੈਗਾ ਆਪਣਾ ਇਹ ਇਹ ਜਿਹੜਾ ਰਾਜਵੀਰ ਸਿੰਘ ਦਾ ਨਿੱਕੂ ਭਈਆ ਹੈਗਾ ਇਹ ਤੇ ਪਹਿਲਾਂ ਵੀ ਜਿਹੜਾ 379 411 ਦਾ ਜਿਹੜਾ ਹੈਗਾ 19 ਦੇ ਵਿੱਚ ਪਰਚਾ ਦਰਜ ਹੈਗਾ ਔਰ ਦੂਸਰਾ ਜਿਹੜਾ ਵਿਅਕਤੀ ਹੈਗਾ ਆ ਇਹ ਜਿਹੜੇ ਹੈਗੇ ਨੇ ਇਹ ਆਪਣੇ ਵਟਾਲਾ ਰੋਡ ਦੇ ਇਹਦੇ ਤੇ ਕੋਈ ਪਰਚਾ ਨਹੀਂ ਹੈਗਾ ਤੇ ਟੋਟਲ ਕੇ ਮੇਨ ਕਾਮ ਲੁੱਟਾਂ ਦੇ ਸੀ ਨਹੀ ਇਹਨਾਂ ਦਾ ਜਿਹੜਾ ਕਾਲੂ ਭਈਏ ਦਾ ਜਿਹੜਾ ਪਹਿਲਾਂ ਵੀ ਆਲਰੇਡੀ ਬਕਦਮਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਲੁੱਟਾਂ ਖੁਆ ਦਾ ਦਰਜਾ ਇਹਦੇ ਉੱਤੇ ਬਾਕੀ ਜਿਹੜੀ ਇਹ ਜਿਹੜਾ ਦੂਸਰਾ 44 ਨੰਬਰ ਐਫ ਆਈ ਆਰ ਹੈਗੀ ਆ ਇਹਦੇ ਵਿੱਚ ਜਿਹੜਾ 307 ਇਹ ਉਹਦੇ ਗਲੀ ਦੇ ਵਿੱਚ ਜਾ ਕੇ ਇਹਨਾਂ ਨੇ ਗੋਲੀ ਚਲਾਈ ਸੀ ਤੂ ਤੂ ਮੈਂ ਮੈਂ ਕਰਕੇ ਕਿਸੇ ਤੇ ਜਿਹਦੇ ਨਾਲ ਇਹ ਜਿਹੜਾ ਸੀਗਾ ਬੱਬਲੂ ਸੀਗਾ ਉਹਦੇ ਜਿਹੜੇ ਹੱਥ ਦੇ ਵਿੱਚ ਗੋਲੀ ਲੱਗੀ ਸੀ ਤੇ ਉਹ ਜਿਹੜਾ ਸੀਗਾ ਬੱਬਲੂ ਦੋਸ਼ੀ ਸੀ ਬੱਬਲੂ ਦੋਸ਼ੀ ਸੀ ਟਰੋਰ ਕਰੀਏਟ ਕੀਤਾ ਸੀ ਇਹਨਾਂ ਨੇ ਬਹੁਤ ਵੀ ਬਹੁਤ ਵੀ ਸੀਗੇ ਜਿਹੜਾ ਸੀ ਇਹਨਾਂ ਨੇ ਕਿੰਨੀ ਕਿ ਟਰੋਰ ਕਰੀਏਟ ਕੀਤਾ ਸੀ ਦੇਖੋ ਜਦੋਂ ਕਿਸੇ ਵੀ ਥਾਂ ਦੇ ਉੱਤੇ ਜਿਹੜਾ ਹੈਗਾ ਕੋਈ ਗੋਲੀ ਚੱਲਦੀ ਹੈਗੀ ਤਾਂ ਕਿਸੇ ਬੰਦੇ ਨੂੰ ਇੰਜਰਡ ਹੋ ਜਾਂਦਾ ਤਾਂ ਥੋੜਾ ਇਲਾਕੇ ਦੇ ਵਿੱਚ ਤਾਂ ਸਨਸਨੀ ਹੁੰਦੀ ਹੈ ਬਟ ਸਾਨੂੰ ਇਸ ਗੱਲ ਦੀ ਜਿਹੜੀ ਹੈਗੀ ਆ ਖੁਸ਼ੀ ਹੈਗੀ ਹੈ ਕਿ ਸਾਡੇ ਐਸਐਚਓ ਸਾਹਿਬ ਨੇ ਮਿਹਨਤ ਕਰਕੇ ਇਮੀਡੀਏਟਲੀ ਜਿਹੜੀ ਹੈਗੀ ਹੈ ਦੋਸ਼ੀ ਨੂੰ ਫੜ ਕੇ ਉਹਨਾਂ ਕੋਲ ਜਿਹੜੀ ਹੈਗੀ ਹੈ ਅਸਦੇ ਦੀ ਜਿਹੜੀ ਹੈ ਬਰਾਮਦ ਹੋ ਗਈ। ਹੋਰ ਵੀ ਰਿਕਵਰੀ ਹੁੰਦੀ ਨਹੀਂ। ਬਿਲਕੁਲ ਜੀ ਇਹਦੇ ਵਿੱਚ ਜਿਹੜੇ ਹੋਰ ਬਾਕੀ ਦੋਸ਼ੀ ਜਿਹੜੇ ਰਹਿੰਦੇ ਹੈਗੇ ਆ ਦੋ ਤਿੰਨ ਉਹ ਵੀ ਗ੍ਰਿਫਤਾਰ ਕਰਕੇ ਕੋਈ ਨਾ ਕੋਈ ਉਹਨਾਂ ਕੋਲ ਵੀ ਰਿਕਵਰੀ ਕੀਤੀ ਸੀ। ਗੈਂਗਾ ਵੱਡਾ ਹਣਾ ਦਾ। ਬਿਲਕੁਲ ਇਹਨਾਂ ਦੇ ਜਿਹੜਾ ਹੈਗਾ ਕਾਲੂ ਭਈਆ ਜਿਹੜਾ ਹੈਗਾ ਉਹਦਾ ਨਾਲ ਹੈਗਾ ਬਾਕੀ ਜਿਹੜੇ ਦੂਸਰੇ ਦੋਸ਼ੀ ਹੈਗੇ ਨਾ ਇਹਨਾਂ ਦਾ ਆਪਣਾ 4-5 ਜਾਣੇ ਦਾ ਗੈਂਗਾ ਜਿਨ੍ਹਾਂ ਦੇ ਵਿੱਚੋਂ ਤਿੰਨ ਸੀ ਫ ਸੋ ਵੈਪਨ ਲੈ ਕੇ ਕਿਥੋਂ ਆਏ ਨੇ ਜੀ ਜਿਹੜੇ ਇਹ ਵੈਪਨ ਪਿੱਛੋਂ ਯੂਪੀ ਤੋਂ ਇਹਨਾਂ ਦਾ ਜਿਹੜਾ ਹੈਗਾ ਬੈਕਟ੍ਰੈਕ ਜਿਹੜਾ ਅਸੀਂ ਫਾਲੋ ਕਰ ਰਹੇ ਆਂ ਯੂਪੀ ਦੇ ਵਿੱਚੋਂ ਜਿਹੜਾ ਇਹ ਹੈਗਾ ਹੁਣ ਤੱਕ ਤੱਕ ਪੁੱਛ ਕੇ ਤਾ ਨਾ ਯੂਪੀ ਤੋਂ ਲੈ ਕੇ ਆਏ ਨੇ ਤਾਂ ਸਰ ਜਿਤਨਾ ਤੁਹਾਡੇ ਕੋਲ ਦੱਸਿਆ ਯਾਰਾ ਲੜਾਈ ਝਗੜਾ ਇਹਨਾਂ ਦਾ ਤੇ ਉਸੇ ਕਰ ਨੂੰ ਲੈ ਕੇ ਆਏ ਨੇ ਬਿਲਕੁਲ ਜਿਹੜਾ ਰਾਜੂ ਸੀਗਾ ਇਹਨਾਂ ਨੇ ਉਹਨਾਂ ਨੂੰ ਵੈਪਨ ਪ੍ਰੋਵਾਈਡ ਕੀਤਾ ਸੀਗਾ ਜਦੋਂ ਇਹਨਾਂ ਦੀ ਲੜਾਈ ਹੋਈ ਆ ਤੇ ਉਹ ਸੀ ਉਹੀ ਵੈਪਨ ਜਿਹੜਾ ਚਲਾਇਆ ਸੀ ਜਿੱਦਾਂ ਇਹਨਾਂ ਦੇ ਜਿਹੜੀ ਗੋਲੀ ਜਿਹੜੀ ਸੀ ਇੱਕ ਹੱਥ ਵਿੱਚ ਲੱਗ ਗਈ ਤੇ ਵੇਚਣ-ਉਚਣ ਦਾ ਕੰਮ ਵੀ ਕਰਦੇ ਕਿ ਇਹ ਕਾਲੂ ਭయ్యా ਦੀ ਜਿਹੜੀ ਪਿਛਲੀ ਪਾਸੇ ਜਿਹੜੀ ਹੈਗੀ ਐ ਇਨਫੋਰਮੇਸ਼ਨ ਇਹ ਵੀ ਸਾਨੂੰ ਪਤਾ ਲੱਗਾ ਕਿ ਜਿਹੜਾ ਵੈਪਨ ਸੀਗਾ ਲਿਆ ਕੇ ਇੱਥੇ ਸੇਲ ਕਰਦਾ ਸੀ ਠੀਕ